ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਸਰ।
ਸਤਿ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ।
ਸਾਡੇ ਵਲੌਗ 'ਚ। ਅੱਜ ਬਦਮਾਸ਼ ਵੀ ਨਾਲ ਹੈਗੇ ਆ ਵਲੌਗ 'ਚ, ਬੜੇ ਚਿਰ ਬਾਅਦ ਆਏ ਨੇ।
ਉਹ ਕੀਤਾ ਉਹਨਾਂ ਨੇ।
ਓਏ।
ਆਹ ਕੀ ਹੋ ਗਿਆ ਓਏ ਮੋਇਓ ਤੁਹਾਨੂੰ?
ਅੱਜ ਕਰਤਾ ਆਪਾਂ ਵਲੌਗ ਸਟਾਰਟ।
ਗੱਡੀਆਂ ਆਪਸ 'ਚ
ਤੇ ਅੱਜ ਆਪਾਂ ਫੇਰ ਘੁੰਮੀ ਘੁੰਮੀ ਕਰਨੀ ਸਾਰਾ ਦਿਨ। ਤੇ ਦੇਖੋ ਕਿੱਥੇ ਕਿੱਥੇ ਜਾਂਦੇ ਆ, ਜੁੜੇ ਰਹੋ ਤੁਸੀਂ ਆਪਣੇ ਵਲੌਗ 'ਚ। ਇਹ ਪਿਛਲੇ ਦੋ ਆਪਾਂ ਤਾਰ ਦੇਣੇ ਆ। ਪਲਾਂਟ।
ਜ਼ਿਆਦਾ ਬੋਲੀ ਦਾ ਨਹੀਂ ਹੁੰਦਾ। ਜੇ ਦਿਨ ਮੈਂ ਤਲਵਾਰ ਕੱਢ ਲਈ ਨਾ ਬਾਹਰ ਨੂੰ, ਬਦਮਾਸ਼ ਬਣ ਜਾਣਾ ਮੈਂ।
ਨਹੀਂ, ਥਾਣੇ ਥਾਣੇ ਨਹੀਂ ਜਾਣਾ ਉੱਧਰ।
ਥਾਣੇ ਤੋਂ ਘੁੰਮ ਕੇ ਆਉਣਾ ਪੈਣਾ।
ਪਲਾਂਟ 'ਚ ਜਾ ਕੇ ਪਿਛਲੇ ਬੰਦੇ ਆਪਾਂ ਤਾਰ ਦੇਣੇ।
ਥਾਣੇ ਦਾ ਨਹੀਂ ਜਾਣਾ।
ਉੱਧਰੋਂ ਦੀ ਫਿਰ ਵਾਪਸ ਇੱਥੇ।
ਤੇ ਬਾਕੀ ਆਪਾਂ ਮਿਲਦੇ ਆ ਤੁਹਾਨੂੰ, ਆਪਾਂ ਜਾਣਾ ਕੋਈ ਪਾਰਸਲ ਲੈਣ।
ਮੁੰਬਈ ਸੈਂਟਰਲ।
ਜੁੜੇ ਰਹੋ ਤੁਸੀਂ ਆਪਣੇ ਨਾਲ। ਤੇ ਆਪਾਂ ਇੱਦਾਂ ਤੁਹਾਨੂੰ, ਉਹ ਬਕਵਾਸ ਬੰਦ ਕਰੋ ਓਏ। ਆਹ ਕੀ ਤੁਸੀਂ ਕਾਹੇ ਕਹਿਣ ਲੱਗੇ?
ਚੁੱਪ ਕਰਿਆ ਕਰ ਯਾਰ, ਜ਼ਿਆਦਾ।
ਸਭ ਤੋਂ ਜ਼ਿਆਦਾ ਆਹ ਬੰਦਾ ਬੋਲਦਾ ਇੱਧਰਲਾ।
ਕਿਹੜਾ?
ਹਾਂ।
ਤੇ ਬੋਲਦਾ ਪਾ, ਮੈਂ ਬੋਲਦਾ ਜ਼ਿਆਦਾ।
ਹਾਂ।
ਤਾਂ ਹੀ ਤੇਰਾ ਵਲੌਗ ਹਿੱਟ ਜਾਣਾ, ਇੰਜ ਨਹੀਂ ਜਾਣਾ।
ਜਿਹੜਾ ਇਹਦੇ ਪਿੰਡ ਦਾ ਵਲੌਗ ਦੇਖਦਾ, ਉਹਨੂੰ ਲਾਹਨਤਾਂ ਪਾਇਆ ਵਾ।
ਏਦਾਂ ਨਹੀਂ ਬੋਲਿਆ ਕਰ ਯਾਰ। ਥੋੜਾ ਮਸ਼ਹੂਰ ਹੋਣਾ ਹੁੰਦਾ ਮਾੜਾ ਮੋਟਾ।
ਉਹ ਵੀ ਥੋੜਾ
ਐਵੇਂ ਤੂੰ ਉਹ ਵੀ ਇਹਨੂੰ ਪੱਠਾ ਮੇਰਾ।
ਚੱਲ ਚਨੇ, ਚਨੇ ਲੈ ਫਿਰ ਜਲਦੀ, 100 ਦੇ, 100 ਦਾ ਨੋਟ ਕੱਢ, ਕੜਕਣਾ ਏ।
ਤੂੰ ਦੇਖ ਲਿਆ ਮੈਨੂੰ 100 ਵਾਲਾ ਨੋਟ ਪਾਉਂਦੇ ਜੇਬ 'ਚ। ਬੜਾ।
ਚੱਲ 50 ਦੇ ਲੈ।
ਚੱਲ ਲੈ ਆ।
ਲਿਆ, ਲਿਆ।
50 ਦੇ ਲੈ ਆ।
ਭਾਜੀ, ਇਹ ਵੀ ਹੈਗੀ ਉਹ। ਇੱਧਰ ਦੇਖੋ ਹਾਂ। ਇਹ ਇੱਧਰ ਵੀ ਹੈਗੀ।
ਉੱਧਰ ਨਹੀਂ ਦੇਖਣਾ।
ਵੇਖੀ ਦੀ, ਉਹ ਨਹੀਂ ਵੇਖੀ ਦੀ ਹੁਣ।
ਉਹ ਨਹੀਂ ਵੇਖੀ, ਛੱਡਤੀ, ਦੇਖਣਾ।
ਉਹ ਛੱਡਤਾ ਕੰਮ।
ਤੁਹਾਡਾ ਭਲਾ ਹੋਏ।
ਨਾ, ਸਿਰਫ ਖਾਈ ਦਾ ਹੀ ਉਧਰ।
ਹਾਂ।
ਸੱਚੀ?
ਹਾਂ, ਖਾਈ ਦਾ ਹੀ।
ਲੈ ਕੇ ਆਇਓ ਮੇਰੇ ਸਾਹਮਣੇ, ਮੈਂ ਤੋੜ ਹੀ ਦੇਣੀ।
ਚੱਲ ਠੀਕ ਹੈ।
ਲੈ ਗਿਆ।
ਤੂੰ ਪਾਣੀ ਚ ਲਾਉਣ ਡਿਆ ਗੱਡੀ।
ਪਾਣੀ ਚ ਨਹੀਂ ਹੈ, ਜਲਦੀ
ਹੋਰ ਜਾਂਦੇ ਅੱਗੇ, ਹੋਰ ਜਾਂਦੇ।
ਮੁੜ ਕੇ ਫੇਰ ਨਹੀਂ।
ਜਲਦੀ ਚਨਾ ਲੈ ਕੇ ਆ। ਲੈ ਵੀ ਮਿੱਤਰੋ, ਚੱਲ ਮਕਈ ਜ਼ਿਆਦਾ ਪਾਈਂ। ਚੱਲ ਗਿਆ ਮੁੰਡਾ ਚਨੇ ਲੈਣ। ਮਕਈ ਜ਼ਿਆਦਾ ਪਾਈਂ, ਮਕਈ। ਓ ਜੀ ਮਿੱਤਰੋ, ਅੱਜ ਆਪਾਂ ਚੜ੍ਹਦੇ ਆ ਇੱਧਰੋਂ ਅਟਲ ਸੇਤੂ ਬ੍ਰਿਜ ਤੇ।
ਆ ਇੱਥੇ ਕਿੱਦਾਂ ਵੱਡੇ ਹੋਏ ਇੱਧਰ ਟੀ ਗਾਡਰ ਲਾ। ਹਾਂ। ਸਾਰਾ ਖਲਾਰਾ ਪਾਇਆ ਜੀ। ਨਹੀਂ, ਨਾ ਕਿ ਨਹੀਂ ਗਾਡਰ ਕੱਢੇ।
ਉਹ ਇੱਧਰ ਇਹ ਗਾਡਰ ਦੇ ਤੂੰ ਇੱਧਰ।
ਗਾਡਰ ਵੇਖ ਤੂੰ ਉੱਧਰ।
ਭੈਣ ਦੀ ਆ।
ਤੇਰਾ ਕੀ ਇਰਾਦਾ, ਤੇਰੇ ਬਾਅਦ ਚ ਗਾਡਰ ਨਹੀਂ ਕੱਢਿਆ ਸੀ?
ਹਾਂ।
ਇੱਕ ਪਿੱਛੇ ਗੱਡੀਆਂ ਵੀ ਆਉਂਦੀਆਂ, ਇੱਕ ਲਾਈਨ ਚ ਰੱਖ।
ਇੱਥੇ ਆਏ ਆਂਦੇ ਰਹੇ ਨਾ। ਅੱਛਾ, ਇਹ ਪਾਰਲਾ ਇੱਧਰ ਵੀ ਲੈ ਲਿਆ।
ਉਹ ਮਾਮਾ, ਇਹ ਸਾਰੇ ਭਰਦੇ ਆ।
ਸਾਰਾ ਭਰਤਾ ਹੈ, ਬੰਨੇ ਭਰਦੇ ਆ।
ਆਹ ਬੰਨੇ ਵੀ ਭਰੇ ਆ, ਉਧਰਲੇ ਬੰਨੇ ਤੈਨੂੰ ਆਉਂਦੇ ਵਿਖਾਵਾਂਗੇ।
ਚੜ੍ਹ ਗਈ ਮਤਲਬ ਅਟਲ ਸੇਤੂ
ਬੰਨੇ ਭਰੇ।
ਹੁਣ ਗੱਡੀ ਜਾਊਗੀ 80 ਤੇ।
ਟੀ ਗਾਡਰ ਬੜੇ ਪਤਲੇ ਜਿਹੇ ਬਣਾਏ ਨੇ।
ਪਤਲੇ ਆ।
ਓਡੇ ਹੀ ਆ ਇੱਧਰਲੇ ਬੰਨੇ ਪਲਾਂਟ।
ਪਲਾਂਟ ਆ ਗਏ। ਆਹ ਇਹਦਾ ਅੱਠ ਗਾਡਰ ਇੱਧਰ ਬਣੇ ਪਏ, ਅੱਠ ਉੱਧਰ ਬਣੇ ਪਏ ਆ।
ਨਿਸ਼ਾਨ ਚੱਲ ਗਿਆ।
ਚੱਲ ਗਿਆ ਵਾ?
ਹਾਂ।
ਯਾਰ, ਉਹ ਭਜਾਈ ਭੁਜਾਈ ਕਰਕੇ ਚੱਲ ਗਿਆ।
ਕੱਲ ਭਜਾਈ ਤਾਂ ਗਿਆ ਏ।
ਬਹੁਤ ਲੰਮੇ ਲੰਮੇ।
ਆਪਾਂ ਫੇਰ ਓਸੇ ਨੂੰ ਜਾਣਾ ਨਾ, ਓਸੇ ਰੋਡ ਤੇ ਚੜ੍ਹਨ ਲੱਗੇ।
ਹਾਂ।
ਹੈਂ?
ਦੁਬਈ ਕੋਲੋਂ ਘੱਟ ਐ ਇਹ ਬੰਬੇ?
ਓਸੇ ਰੋਡ ਤੇ ਚੜ੍ਹੇ ਆ।
ਤੂੰ ਜ਼ਿਆਦਾ ਹੀ ਲੰਮੀ ਨਾ ਲੈ ਕੇ ਜਾਂਦੇ ਮੋਏ, ਕੋਈ ਤੇ ਭੁਚਾਲ ਆ ਗਿਆ ਨਾ, ਡਿੱਗ ਪਈ। ਬਹੁਤ ਤਗੜੀਆਂ ਬਣਾਈਆਂ ਭਾਜੀ ਨੇ। ਆਹ ਇਹਦੇ ਪੁੱਲ ਬਣਨ ਡਿਆ ਹੁਣ। ਭੈਣ ਦੀ ਆ ਟਾਵਰ ਕ੍ਰੇਨ ਦੇਖੋ ਭਾਈ, ਉੱਪਰ ਉੱਪਰ। ਪੂਰਾ ਕਰੇਨਾਂ ਵਾਲੇ ਖਾ ਦਿੱਤੀ ਸਿਸਟਮ। ਕ੍ਰੇਨ ਦੇਖੋ ਆ।
ਮੈਂ ਨਾ ਜੀ ਸਾਰਾ ਕੁਝ ਇਹ ਰੋਜ਼ ਹੀ ਵੇਖ ਕੇ ਜਾਂਦੇ ਆ।
ਭਾਈ, ਬਿਲਡਿੰਗ ਹੈ, ਭੈਣ ਦੀ ਹੈ। ਹੁਣ ਫਰੰਟ ਕੈਮਰਾ ਵੀ ਨਹੀਂ ਨਿਕਲਣਾ। ਇਹ ਮਿੱਤਰੋ, ਕੀ ਹੈ? ਦੁਬਈ ਪਹੁੰਚ ਗਏ ਆਪਾਂ। ਦੁਬਈ ਹੈ ਨਾ?
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆਂ ਪੁਰਾਣੇ ਬੰਬੇ ਤੇ ਅੱਜ ਤੁਹਾਨੂੰ ਦਿਖਾਉਣੇ ਫਿਲਮੀ ਸਟਾਈਲ। ਓਏ, ਹੈਲੋ, ਐਕਸਕਿਊਜ਼ ਮੀ।
ਹੈਲੋ, ਹਾਏ, ਕੈਸੇ ਹੋ?
ਭਾਜੀ ਨਾਲ ਆਪਣੇ। कैसे हो क्या? ਪੰਜਾਬੀ ਚ ਨਹੀਂ ਕਹਿਣਾ?
ਹਾਂਜੀ। ਹਾਏ, ਮੈਂ ਕੈਸੇ ਹੋ? ਹਿੰਦੀ। ਹੋਰ ਵੀ ਕਿੱਦਾਂ ਸਾਰੇ? ਵਧੀਆ, ਠੀਕ ਠਾਕ ਜੋ?
ਠੀਕ ਠਾਕ ਦੋਸਤੋ, ਠੀਕ ਠਾਕ ਦੋਸਤੋ।
ਸੋਨੂ ਸੀਤ ਵਾਲਾ।
ਉਹ ਸੋਨੂ ਸੀਤ ਵਾਲਾ ਬਣਦਾ। ਬਿਲਡਿੰਗਾਂ ਬਹੁਤ ਉੱਚੀਆਂ ਉੱਚੀਆਂ। ਇੱਧਰ ਦੀ ਹੋ ਗਈ ਲਾਈਟ ਤੇ ਆਪਣੀ ਅਜੇ ਨਹੀਂ ਹੋਈ। ਬਿਲਡਿੰਗਾਂ ਤਾਂ ਬਹੁਤ ਉੱਚੀਆਂ, ਧੌਣ ਥੱਕ ਜਾਂਦੀ ਤਾਂਹ ਨੂੰ ਵੇਖ।
ਆਹ ਸਕੂਟੀ ਦੇਖੋ ਭਾਈ।
ਉਹ ਵਿਚਾਰਾ ਵਿਕਲਾਂਗ ਹੋਣਾ।
ਵਿਕਲਾਂਗ ਤੇ ਹੈਗਾ, ਸਕੂਟੀ ਘੈਂਟ ਹੈ। ਆਹ ਦੇਖੋ ਸਕੂਟੀ, ਕੀ ਕੀ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ ਬੰਬੇ, ਘੈਂਟ ਘੈਂਟ।
ਬੰਬਾ ਬਹੁਤ ਘੈਂਟ ਆ ਬੰਬਾ।
ਆਂਟੀ ਐਨ ਆਰਾਮ ਨਾਲ ਬੈਠੀ ਐ ਮਰਸੀਡੀਜ਼, ਗੱਡੀ ਦੀ ਲਾਈਟਾਂ ਪੂਰੀਆਂ ਓਕੇ। ਉਹ ਦੇਖੋ ਜਾਣ ਡਈ, ਉਹ ਦੇਖੋ। ਕਾਰ ਹੀ ਬਣਾਈ। ਇਹ ਜੋਮੈਟੋ ਭਾਈ।
ਉਹ ਜਾਂਦਾ ਈ।
ਗੱਲ ਦੂਜੀ ਨਹੀਂ ਹੁਣ।
ਉਹ ਜਾਂਦਾ ਈ।
ਕੱਢ ਕੇ ਲੈ ਗਿਆ ਲਾਈਟ ਚੋਂ ਇਹ।
ਆ ਬੱਸਾਂ ਵੇ ਘੁੰਮਦੀਆਂ।
ਬੱਸਾਂ।
ਉਹ ਗਾਂ ਨੇ ਫੂਸ ਕਰਤਾ ਈ।
ਯਾਰ, ਗਾਂ ਸੂਈ ਆ।
ਹੈਂ?
ਗਾਂ ਸੂਈ ਦੀ ਆ।
ਗਾਂ ਥੱਲੇ ਉਹਦੇ ਚੱਡਾ ਹੋਊਗਾ, ਦੁੱਧ ਦਿੰਦੀ ਹੈ। ਮਿੱਤਰੋ, ਆਪਾਂ ਪਹੁੰਚ ਗਏ ਸਟੇਸ਼ਨ ਤੇ 1.5 ਘੰਟਾ ਪਹਿਲਾਂ ਹੀ ਤੇ ਪਾਰਸਲ ਆਉਣ ਡਿਆ ਆਪਣਾ ਤੇ ਪਾਰਸਲ ਲੈਨੇ ਆ। ਭਾਜੀ ਕਿੱਥੇ ਗਿਆ? ਭਾਜੀ ਉੱਧਰ ਚਲ ਗਿਆ। ਬਿਲਡਿੰਗ ਬਹੁਤ ਤਗੜੀ ਹੈ, ਦੀਂਹਦੀ ਨਹੀਂ ਉੱਤੋਂ ਤੱਕ ਸਾਲੀ। ਬੰਦੇ ਆਪਾਂ ਆਏ ਤਿੰਨ ਚਾਰ ਜਣੇ ਤੇ ਪਾਰਸਲ ਲੈਨੇ ਆ। ਪਾਰਸਲ ਲੈ ਕੇ ਫਿਰ ਉਸ ਤੋਂ ਬਾਅਦ ਦੇਖਦੇ ਆ ਕੀ ਕਰਦੇ ਆ। ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਆਪਾਂ ਦਿਖਾਉਣੇ ਆ। ਚਲੋ।
ਬੱਲਾ ਬੱਲਾ ਬੱਲਾ, ਧੌਣ ਹੀ ਥੱਕ ਜਾਂਦੀ ਬਿਲਡਿੰਗ ਨੂੰ ਵੇਖ ਕੇ ਤਾਂਹ ਨੂੰ। ਬੱਦਲਾਂ ਤੱਕ ਛਾਈ ਪਈ। ਸਭ ਤੋਂ ਤਗੜੀ ਬਿਲਡਿੰਗ ਹੈ। ਉਹ ਜਾਂਦੀ ਦੂਜੀ ਜਾਂਦੀ ਹੈਗੀ ਨਾਲ ਇਹਨੇ ਨੂੰ ਲਿਫਟ, ਲਿਫਟ ਜਾਂਦੀ, ਲਿਫਟ ਉਹ ਸਾਹਮਣੇ। ਕੈਮਰੇ 'ਚ ਦੀਂਹਦੀ ਨਹੀਂ ਹੋਣੀ ਤੁਹਾਨੂੰ।
ਮੁੰਬਈ ਸੈਂਟਰਲ।
ਮੁੰਬਈ ਸੈਂਟਰਲ, ਸੈਂਟਰਲ।
ਭਾਜੀ, ਤੁਹਾਡੀ ਤੇ ਮੇਰੀ ਟਿਕਟ ਹੋ ਗਈ ਹੈ।
ਸੈਂਟਰਲ।
ਬਾਬਾ, ਟਾਈਮ ਹੁੰਦਾ ਟਿਕਟ ਦਾ। ਜਿੰਨੇ ਮਰਜ਼ੀ।
1:20 ਹੋ ਗਏ। ਆ ਤੇ 1 ਘੰਟਾ ਪਿਆ ਏ। ਅੰਦਰੇ ਪ੍ਰੋਗਰਾਮ ਮੀਂਹ ਦਾ।
ਰਾਜ, ਮੇਰੀ ਵੀ।
ਹਾਂਜੀ।
ਚਾਰ ਪਲੇਟਫਾਰਮ।
ਮਿੱਤਰੋ, ਆਪਾਂ ਪਲੇਟਫਾਰਮ ਟਿਕਟ ਲੈ ਲਈਆਂ ਤੇ ਅੰਦਰ ਆ ਗਏ ਆ। ਟ੍ਰੇਨ ਦਾ ਬਹੁਤ ਰੌਲਾ। ਪੱਖੇ ਬੜੇ ਬੜੇ ਲੱਗੇ। ਆਹ ਵਿਚਾਰਿਆਂ ਦੀ ਟ੍ਰੇਨ। ਉਧਰ ਫੁਕਰਾ। ਫੁਕਰਾ ਫੁਕਰੀ ਮਾਰਨ ਡਿਆ, ਫੁਕਰਾ, ਫੁਕਰਾ ਫੁਕਰੀ ਮਾਰਨ।
ਨਾ, ਨਾ, ਨਾ। ਡਰਾਈਵਰ ਹੈ ਮੈਂ ਸਾਲੇ। ਸਟਾਰਟ। ਦੇਖ।
ਹਾਂ। ਮਿੱਤਰੋ, ਆਪਣੀ ਟ੍ਰੇਨ ਪਹੁੰਚੀ ਹੁਣੇ ਹੁਣੇ ਤੇ ਲੱਗਣ ਡਈ, ਆਪਾਂ ਪਾਰਸਲ ਲੈ ਕੇ ਆਉਣਾ। ਬੰਦਾ ਆਪਣਾ ਇੱਕ ਚੱਲ ਗਿਆ ਅਗਾੜੀ। ਦੇਖਦੇ ਆ ਮਾਹੌਲ ਚਾਲ ਕੀ ਬਣਦਾ। ਟੀਟੀ ਨੇ ਫੜ ਲਈ, ਘੇਰ ਲਈ। ਕਿਹੜਾ ਡੱਬਾ ਸੀ ਉਹ?
ਕਿੱਥੇ ਗਿਆ ਉਹ?
ਉਹ ਤੇ ਅੱਗੇ ਚੱਲ ਗਿਆ, ਪਤਾ ਨਹੀਂ ਹੁਣ।
ਆ ਦੇਖ, D8, D ਡੱਬੇ ਦਾ ਨਾਂ, ਉਹਦਾ ਨਕਸ਼ਾ ਕਰਦਾ ਨਹੀਂ ਪਿਆ।
ਲਓ ਵੀ ਮਿੱਤਰੋ, ਦੇਖਦੇ ਆਂ ਅੱਗੇ ਜਾ ਕੇ ਡੱਬਾ ਆਪਣਾ ਤੇ ਫਿਰ ਦਿਖਾਉਣੇ ਆ ਤੁਹਾਨੂੰ ਕੀ ਮਾਹੌਲ ਚਾਲ ਬਣਦਾ। ਸਾਡਾ ਬੰਦਾ ਕਿੱਥੇ ਗਿਆ ਤੇ? ਵਾਹ ਵਾਹ, ਆ ਏਸੀ।
ਵੀਡੀਓ ਚੈੱਕ ਕਰੋ ਤੁਸੀਂ। ਮਿਲ ਗਿਆ? ਓਕੇ।
ਮਿਲ ਗਿਆ ਪਾਰਸਲ।
इधर ਖਲੋ, इधर ਖਲੋ एक बार। एक बार इधर ਖਲੋ, डब्बे को ऐसे करके। ਚੱਲ ਆ ਜਾ। ਲਓ ਵੀ ਮਿੱਤਰੋ, ਪਾਰਸਲ ਮਿਲ ਗਿਆ ਆਪਾਂ ਨੂੰ ਤੇ ਆਪਾਂ ਪਾਰਸਲ ਲੈ ਕੇ ਚੱਲੇ ਆਂ। ਚੱਲਦੇ ਆਂ ਬਾਹਰ। टाइम से मिल गया, टाइम से ਆਈ ਉਹ।
ਸਾਲੇ ਹੈਦਰਾਬਾਦ।
ਕਿੱਡਾ ਜਵਾਨ ਆ ਮੁੰਡਾ ਵੀ। ਏਦਾਂ ਏਦਾਂ ਫੜੀਂ ਫੋਨ, ਮੈਂ ਪਾਰਸਲ ਫੜਦਾ ਏਂ, ਤੇ ਇੱਥੋਂ ਕਲਿੱਕ ਕਰਦੀਂ, ਫੋਟੋ ਖਿੱਚੀ ਜਾਣੀ, ਠੀਕ ਆ?
ਤੂੰ ਚਸ਼ਮਾ ਨਹੀਂ ਰੱਖੇ ਦਾ?
ਏਦਾਂ, ਹਾਂ।
ਕੁੱਥੇ ਚਸ਼ਮਾ? ਮੈਂ ਕਲਿੱਕ ਕੀਤਾ, ਖਿੱਚੀ ਗਈ ਉਹ ਫੋਟੋ।
ਹਾਂ, ਆ ਜਾਓ ਹੁਣ। ਚੱਲ।
ਪਾਰਸਲ ਲੈ ਕੇ ਆਇਆ।
ਓਕੇ, ਆ ਜਾਓ, ਚੱਲੀਏ। ਆਈ ਜਾਂਦੀ ਬਾਹਰ ਨੂੰ। ਤੇ ਬਾਕੀ ਦਾ ਮਾਹੌਲ ਤੁਹਾਨੂੰ ਦਿਖਾਉਣੇ ਅੱਗੇ ਜਾ ਕੇ। ਇਸ ਤੋਂ ਬਾਅਦ ਆਪਾਂ ਕਿੱਥੇ ਜਾਂਦੇ। ਟੀਟੀ ਨੇ ਦੋ ਦੋ ਬੰਦੇ, ਤਿੰਨ ਤਿੰਨ ਘੇਰ ਲਏ, ਪਾਸੇ ਲੈ ਕੇ ਚਲੇ ਗਏ। ਹਾਂ।